ست سری اکال ਪੰਜਾਬੀਓ, ਆਪਣਾ ਅੱਜ ਵਲੌਗ ਬਹੁਤ ਚਿਰ ਬਾਅਦ ਲੈ ਕੇ ਆਏ ਆਂ। ਕਣਕ ਦੀ ਵਾਢੀ ਹੋ ਗਈ ਸ਼ੁਰੂ ਤੇ ਵਲੌਗ ਦੇ ਨਾਲ ਬਣੇ ਰਹੋ। ਤੇ ਸਭ ਤੋਂ ਮੇਨ ਗੱਲ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਅੱਗੇ ਅੱਗੇ ਬਣੇ ਰਹੋ ਆਪਣੇ ਵਲੌਗ ਦੇ ਨਾਲ ਤੇ ਤੁਹਾਨੂੰ ਦਿਖਾਣੇ ਅੱਜ ਦਾ ਸਾਰਾ ਆਪਣਾ ਦਿਨ, ਜੋ ਵੀ ਸੀਗਾ ਆਪਣਾ ਦਿਨ। ਸ਼ਹਿਰ ਵਾਲੇ ਜੇਹੜੇ ਆਪਣੇ ਕਹਿੰਦੇ ਸਕੂਲ ਵੱਲ ਦੇ ਦੋ ਖੱਤੇ ਆਪਣੇ, ਉਹ ਵੱਢ ਲਏ ਆ ਜੀ। ਹੁਣ ਇੱਧਰਲੇ ਪਾਸੇ ਆ ਟੈਂਕੀ ਵੱਲ ਤੇ ਇੱਧਰ ਲੱਗੇ ਆ ਅੱਜ ਵਾਢੀ ਸ਼ੁਰੂ ਹੋਣ। ਤਾਇਆ ਓਏ, ਪੱਲੜ ਕਿਹੜਾ ਸੈੱਟ ਕਰਨਾ? ਕਰ ਲੈਨੇ। ਲੋ ਵੀ ਅੱਜ ਦੇਖਣਾ ਟਰੈਕਟਰ ਦਾ ਜ਼ੋਰ, 18 ਫੁੱਟੀ ਟਰਾਲੀ ਆ। ਹੋਰ ਫੇਰ ਆੜੀ ਕਿਵੇਂ ਆ? ਕਿਵੇਂ ਆ?
ਮੈਂ ਠੀਕ ਆ, ਆ ਜਾ ਉੱਪਰ ਨੂੰ ਜਰਾ।
ਹੈਂ?
ਉੱਪਰ ਨੂੰ ਜਹਾਜ਼ ਤੇ ਚੜ੍ਹਨਾ।
ਜਹਾਜ਼ ਤੇ ਚੜ੍ਹਨਾ? ਚਲੋ ਫੇਰ, ਆ ਗਿਆ। ਚਲੋ।
ਆ ਜਾ, ਜਹਾਜ਼ ਠੀਕ ਕਰੀਏ।
ਲਾ ਦੇ ਜੈਕਾਰਾ।
ਓਏ, ਲਾਲ ਹੋਈ ਜਾਵੇ।
<laughs>
ਅੱਜ ਫਸ ਗਈ।
ਚੱਲ ਫੇਰ। ਕਹਿੰਦੇ ਹਾੜੀ ਸੋਹਣੀ ਨੀ।
ਹਾੜੀ ਸੋਹਣੀ, ਹਾੜੀ ਸੋਹਣੀ।
ਅੱਗੇ ਗਾਣਾ ਹੀ ਭੁੱਲ ਗਏ ਸਾਨੂੰ। ਹੈਂ ਬਾਬਿਓ?
ਕਮਾਲ ਨਹੀਂ ਭੈਣ।
ਹੈਂ ਦੇਵਤਿਓ, ਗਾਣੇ ਭੁੱਲ ਗਏ ਸਾਨੂੰ। ਮੋਹਰਿਓ ਜੀ, ਰੀਪਰ ਵੀ ਚੱਲਣ ਲੱਗਿਆ ਹੈ ਜੀ ਮੰਗੇ ਹੋਣਾਂ ਦੇ ਖੱਤਿਆਂ 'ਚ। ਤੂੜੀ ਵੀ ਬਣ ਰਹੀ ਹੈ, ਕਲਾਮ ਦੇ ਬੰਦੇ ਤੂੜੀ ਬਣਾ ਰਹੇ ਆ ਤੇ ਆਪਣੇ ਉਹ ਕੰਬਾਈਨ ਵਾਲੇ ਬੰਦੇ। ਤੇ ਆਪਣਾ ਗੁਰਦੁਆਰਾ ਸਾਹਿਬ ਤੇ ਇੱਥੇ ਵੀ ਕੰਮ ਸ਼ੁਰੂ ਫੇਰ ਦੁਬਾਰਾ ਹੋ ਗਿਆ ਆ। ਤੇ ਆਪਣੇ ਤਾਂ ਘੋੜੀਆਂ ਵਾਲੇ ਵੀ ਛੰਨ ਪੈ ਰਹੀ, ਤੁਹਾਨੂੰ ਉਹ ਵੀ ਦਿਖਾਵਾਂਗੇ। ਲੈ ਵੀ ਕਹਿੰਦੇ ਮੁੰਡਾ ਕਲਾਮ ਤੋਂ ਵੀ ਆ ਗਿਆ ਆ। ਹੋਰ ਫੇਰ?
ਵਧੀਆ, ਵਧੀਆ।
ਨਵੀਂ ਤਾਜ਼ੀ? ਘਰ ਪਰਿਵਾਰ ਕੀ ਕਰਦੇ ਆ? ਸੁੱਤੇ ਉੱਠ ਕੇ ਹੁਣ ਆਏ? ਹਾਂਜੀ। ਇੰਨਾ ਟਾਈਮ? ਇਹਦਾ ਲਗਾਤਾਰ ਇਹ ਸਵਾਲ ਪੁੱਛਦੇ। ਲੋ ਜੀ, ਉਹ ਬੁੱਲਾ ਤਾਇਆ ਜੀ ਤਮਾਕੂ ਲਾਉਂਦੇ ਹੋਏ। ਤੇ ਗਵਲਾ ਖੱਤਾ ਵੀ ਵੱਢ ਹੋ ਗਿਆ ਜੀ। ਇੱਥੋਂ ਬਾਅਦ ਲੱਗਾਂਗੇ ਗੋਡੇ ਵਾਲੇ ਖੇਤ 'ਚ ਤੇ ਫਿਰ ਟਾਕੀਆਂ। ਤੇ ਉਹ ਖੜਾ ਜੀ ਜੱਟ ਦਾ ਮਹਿੰਦਰਾ ਟਰੈਕਟਰ।
ਹੈਂ? ਠੀਕ ਆ। ਟਰਾਲੀ ਨਹੀਂ ਜੀ ਕਹਿੰਦੇ ਭਰਨ ਦਾ ਨਾਮ ਲੈਂਦੀ। ਟਰਾਲੀ ਆ, ਪਤਾ ਨਹੀਂ ਖੂਹ ਆ, ਭਰਨ ਦਾ ਨਾਂ ਹੀ ਨਹੀਂ ਲੈਂਦੀ। ਮਨੀ, ਪਾਣੀ ਦੀ ਬੋਤਲ ਚੱਕ ਲੈ ਮੇਰਾ ਭਰਾ, ਟਰੈਕਟਰ 'ਚ ਪਾ ਰੱਖ ਦੇ। ਓਏ ਚਲੋ ਜੀ, ਵਾਹਿਗੁਰੂ ਮਿਹਰ ਰੱਖੇ ਸੱਚਾ ਪਾਤਸ਼ਾਹ। ਹੋਰ ਫੇਰ ਤਾਇਆ, ਸਹੀ ਆ? ਨਜ਼ਾਰੇ ਚ ਆ? ਕਾਟੋ ਫੁੱਲਾਂ ਤੇ ਆ? ਨੱਚਦੀ ਆ। ਇੱਕ ਵਾਰ ਭੰਗੜਾ ਤੇ ਪਾ ਦੇ, ਬੋਲੀ ਪਾ ਦੇ। ਹੈਂ ਤਾਇਆ, ਬੋਲੀ ਪਾ ਕੇ ਦੱਸੀਂ।
ਬੋਲੀ ਕਿਹੜੀ ਪਾ ਦੇਵਾਂ?
ਜਿਹੜੀ ਪਾਣਾ ਹੁੰਦਾ ਘਰ। ਹੈਂ? ਕੋਈ ਤਾਂ ਪਾਣਾ ਹੀ ਹੋਊਗਾ।
ਮੈਂ ਪਾਵਾਂ, ਨੱਚ ਲੈ ਗਿੱਧੇ ਵਿੱਚ ਤੂੰ।
ਹਾਏ, ਨੱਚ ਵੀ ਦੇ, ਨੱਚ ਦੇ।
ਆਜਾ ਸੋਹਣੀਏ ਨੀ, ਸਿੱਟੇ ਵੱਢ ਲਈਏ।
ਸਿੱਟੇ ਵੱਢ ਲਈਏ, ਅੱਛਾ।
ਆ ਡੀਜੇ ਵਾਲੇ ਲੈ ਜਾਓ।
ਮਾੜਾ ਜਿਹਾ ਗਾਲਾਂ ਤੇ ਤਾਇਆ ਜੀ ਪਰਹੇਜ਼ ਦੇਣਾ ਆ। ਇਹ ਵਲੌਗ ਇਹ ਪਬਲਿਕ ਨੇ ਵੀ ਦੇਖਣਾ, ਘਰਦਿਆਂ ਨੇ ਵੀ ਦੇਖਣਾ। गुड़िया कोई ले रख लेंगे, काट लेंगे।
गोड़ी जहाँ लेंगे।
गोड़ी जहाँ लेकर आओगे? ठीक, ठीक, ठीक।
जहाँ पे लगाया ट्रैक्टर वहाँ।
ताया, आज आपने डोडा कितने का खाया है? 200 का डोडा अच्छा था? कहाँ से लेकर आते हो डोडा? काका बाजीगर। बाजीगर ओ बाजीगर।
तेरी दुकान।
ਤਾਇਆ ਉੱਪਰ ਦੇਖ, ਤਾਇਆ ਤੇਰੀ ਫੋਟੋ ਖਿੱਚ ਲਈਏ। ਤਾਇਆ ਫੋਟੋ ਖਿੱਚੀ, ਇੱਦੇ, ਇੱਦੇ, ਇੱਕ ਦਾਤੀ ਹੱਥ 'ਚ ਫੜ ਕੇ ਫੋਟੋ ਕਰਾਈ।
ਹੱਥ 'ਚ ਫੜ ਕੇ ਦਾਤੀ, ਨੱਚਦੀ ਨੱਚਦੀ ਆਈ। ਚਲੋ ਸਿੱਟੇ।
ਟੈਂ ਟੈਂ ਟੈਂ।
ਤੇ ਇੱਧਰ ਮਨੀ ਸਿੰਘ ਵੀ ਆਇਆ ਆ। ਹੋਰ ਫਿਰ ਮਨੀ? ਵਧੀਆ। ਠੀਕ ਹੈ। ਆਇਆ ਬਿੱਗ ਟੋਆ ਚੇਤਾ? ਆਹੋ। ਤੇ ਪੱਠੇ ਵੱਢਣ ਗਏ ਸੀ, ਆਇਆ ਬਿੱਗ ਟੋਆ ਲੱਭਾ ਕਹਿੰਦਾ। ਆਏ ਆਪਾਂ ਘੋੜੀਆਂ ਤੇ ਪੱਠੇ ਪੁੱਠੇ ਪਾਣ। ਉਹ ਸਾਡੀ ਹੀਰ ਰਾਣੀ, ਉਧਰ ਸਿਰਜਣ ਆ, ਬਿਜਲੀ। ਆਪਣਾ ਕੰਮ ਚੱਲਦਾ ਛੰਨ ਦਾ ਤੇ ਬਹੁਤ ਸੋਹਣੀਆਂ ਬਾਈਆਂ ਨੇ ਛੰਨ ਬੰਨ੍ਹੀ ਆ, ਏਦਾਂ ਬੰਨ੍ਹ ਰਿਹਾ। ਠੇਕੇਦਾਰ ਸਾਹਿਬ ਕਿੱਧਰ ਗਏ?
ਉਧਰ ਹੀ ਕਰ ਲੈਂਦੇ ਕੰਮ ਫਿਰ।
ਹੈਂ?
ਉੱਥੇ ਨੂੰ ਚੱਲਿਆ ਮੈਂ ਕੰਮ।
ਉੱਥੇ ਲੈ ਲਈਏ ਤੁਹਾਡੀ, ਪੁੱਛ ਲਈਏ ਨੰਬਰ। ਆ ਜਾਓ ਫਿਰ। ਜਦ ਬਾਈਆਂ ਨੇ ਤਾਂ ਛੰਨ ਛੁੰਨ ਕਿਸੇ ਨੇ ਬਣਾਣੀ ਹੋਵੇ, ਭਾਈ ਨਾਲ ਸੰਪਰਕ ਕਰ ਲਵੇ। ਬਹੁਤ ਸੋਹਣੀ ਬਾਈਆਂ ਨੇ ਬੰਨ੍ਹੀ ਆ। ਲੈ ਭਾਈ, ਆਪਣਾ ਨਾਮ ਬੋਲੋ ਪਹਿਲਾਂ ਤਾਂ।
ਨਾਮ ਮੱਖਣ ਹੈ ਜੀ।
ਮੱਖਣ, ਤੇ ਪਿੰਡ?
ਪਿੰਡ ਸ਼ੂਸ਼ੇਵਾਲ।
ਕਿਹੜਾ?
ਸ਼ੂਸ਼ੇਵਾਲ।
ਇਹ ਕਿੱਧਰ ਪੈਂਦਾ ਜੀ?
ਇਹ ਚਾਂਦਪੁਰ ਰੁੜਕੀ ਦੇ ਨਾਲ।
ਚਾਂਦਪੁਰ ਰੁੜਕੀ। ਆਪਣਾ ਨੰਬਰ ਬੋਲ ਦਿਓ, ਕਿਸੇ ਨੇ ਵੀ ਛੰਨ ਬਣਾਣੀ ਹੋਵੇ ਤਾਂ ਬਣਾ ਸਕਦੇ।
94658।
ਹਾਂਜੀ।
56891।
ਫੇਰ ਬੋਲ ਦਿਓ।
94658 56891।
ਠੀਕ ਹੈ ਜੀ, ਬਹੁਤ ਸੋਹਣੀ ਬਾਈਆਂ ਨੇ ਆਪਣੇ ਨੇ ਛੰਨ ਬੰਨ੍ਹੀ ਹੈ ਜੀ। ਹਾਂ ਵੀ ਰਾਣੀ, ਕਿਵੇਂ ਆੜੀ? ਹਾਂ। ਦੋ ਕੈਬਨ ਆਹ ਹੋ ਜਾਣੇ ਜੀ, ਇੱਧਰ ਛੰਨ ਪਈ ਆ। ਪੰਜਾਂ ਜਾਨਵਰਾਂ ਨੇ ਆਪਣਾ ਘੋੜੀਆਂ ਬਹੁਤ ਸੋਹਣੀਆਂ ਬੰਨ੍ਹਣ ਹੋ ਜਾਣਾ। ਲਓ ਬਈ। ਟਰੈਕਟਰ ਕਹਿੰਦੇ ਬਾਪੂ ਜੀ ਨੇ ਫਸਾ ਲਿਆ। ਬੜੇ ਸੋਹਣੇ ਕੱਢ ਕੇ ਲੈ ਕੇ ਆਏ ਸੀ ਤੇ ਇੱਥੇ ਆ ਕੇ ਫਸਾ ਦਿੱਤਾ। ਤੇ ਇੱਧਰ ਕਹਿੰਦੇ ਕਾਲਾ ਸਿੰਘ ਆ ਰਹੇ ਨੇ ਟਰੈਕਟਰ ਕੱਢਣ। ਬੜੇ ਸੋਹਣੇ, ਉਹ ਦੇਖੋ ਜੀ, ਖੇਤਾਂ ਚੋਂ ਕੱਢ ਕੇ ਲਿਆ ਕੇ ਬੜੇ ਸੋਹਣੇ ਐਨ ਮੁੱਢ ਆ ਕੇ ਫਸਾਇਆ। ਇਦਾਂ ਨਹੀਂ ਕਿ ਖੇਤਾਂ 'ਚ ਫਸਾ ਫਸੂ ਲੈਣ, ਹਨਾ। ਐਡੀ ਤੁਸੀਂ ਮਿਹਰਬਾਨੀ ਕਰਨੀ ਸੀ, ਨੇੜੇ ਆ ਕੇ ਫਸਾ ਲਿਆ। ਉਹ ਦੇਖੋ ਜੀ, ਹੁਣ ਬੈਠੇ ਆ ਤੇ ਦੰਦ ਕੱਢੀ ਜਾਂਦੇ ਆ। ਚਲੋ ਕੋਈ ਨਹੀਂ, ਪਤਲਾ ਪਤਲਾ ਹੋ ਜਾਂਦਾ ਹੁੰਦਾ ਏਦਾਂ। ਹਾਏ ਓਏ ਰੱਬਾ, ਰਹਿਣ ਦੋ, ਬਸ ਬਸ। ਸੁੱਖ ਨਾਲ ਟਰੈਕਟਰ ਇਹ ਵੀ ਇਹਨਾਂ ਨੇ ਖਰਾ ਹੀ ਰੱਖਿਆ ਹੈ, ਟਾਇਰ ਟੱਪੇ ਵਾਲਾ। ਮੰਗਾ ਸਿੰਘ ਟਰੈਕਟਰ ਸਾਹਿਬ ਨੂੰ ਇੰਨਾ ਕਹਿੰਦੇ ਕਿ ਤੁਸੀਂ ਇੰਨੀ ਵੀਡੀਓ ਬਣਾਉਂਦੇ ਆ, ਇੰਨੇ ਤੁਸੀਂ ਪੈਸੇ ਕੁੱਟਦੇ ਆ, ਮਾੜਾ ਮੋਟਾ ਪੈਸੇ ਹੀ ਖਰਚ ਲਓ ਇੱਥੇ।
ਇਹ ਲੈ ਲਓ ਜੀ, ਮਾਰਿਆ ਜ਼ੋਰ ਆਪਣੇ ਵਾਲੇ ਨੇ ਆ। ਚਲੋ ਜੀ, ਨਿਕਲ ਗਈ ਟਰਾਲੀ। ਹੈ ਤਾਇਆ, ਮੈਂ ਵੀ ਟਰਾਲੀ ਕੱਢਦਾ ਹੀ ਰਿਹਾ, ਟਰੈਕਟਰ ਲੈ ਕੇ ਨੇ ਮੈਂ ਫਸਾਇਆ, ਨੇੜੇ ਆ ਕੇ ਇਹਨਾਂ ਨੇ ਫਸਾ ਲਿਆ। ਦੱਸ ਹੈ ਕਿੱਦਾਂ ਡਰਾਈਵਰ ਹੈ ਇਹ? ਬਹੁਤ ਵਜਨ ਆ। ਨਿਕਲ ਗਈ, ਨਿਕਲ ਗਈ ਭਾਜੀ, ਨਿਕਲ ਗਈ ਟਰਾਲੀ।
ਆ ਗਈ, ਆ ਗਈ।
ਮੈਂ ਕਿਹਾ ਮੈਂ ਵੀ ਉੱਥੇ ਬੜਾ ਸੋਹਣਾ ਸਾਰੇ ਵਢਾਏ, ਨੇੜੇ ਆ ਕੇ ਫਸਾ ਲਿਆ। ਕਿੱਦਾਂ? ਚਕੇਰ ਚ ਪਤਾ ਨਹੀਂ ਕੀ ਸੀਗਾ ਕੀ ਨਹੀਂ। ਬਹੁਤ ਵਜਨ ਆ ਭਾਜੀ, ਬਹੁਤ ਜ਼ਿਆਦਾ, ਬਹੁਤ ਵਜਨ ਆ।
ਵਜਨ ਬਹੁਤ, ਚੱਲ ਪਰਮਾਤਮਾ ਸੁੱਖ ਰੱਖੇ, ਬਹੁਤ ਵਧੀਆ ਕਣਕ ਨਿਕਲੀ ਆ।
ਹਾਂ, ਕਣਕ ਵਧੀਆ।
ਬਹੁਤ, ਬਹੁਤ, ਬਹੁਤ।
ਠੀਕ।
ਸਿਰਾ ਹੈ। ਆ ਵਧੀਆ ਕੀਤਾ ਇਹਨੂੰ ਕੱਢ ਲਿਆ, ਉਧਰ ਨੂੰ ਚੜ੍ਹਨਾ ਨਾ ਸੀ ਮੂਹਰੇ ਮੋੜ।
ਹਾਂ।
ਆ ਜਾ ਵੀ, ਆ ਜਾ ਸ਼ੇਰਾ, ਨਿਕਲ ਗਏ, ਟੋਚਨ ਟੂਚਨ ਬਦਲਿਆ, ਨੱਠ ਕੇ ਨੱਠ ਕੇ ਟੋਚਨ ਕੱਢਿਆ।
ਤੇ ਮੇਰੇ ਵੀਰਿਓ, ਇੱਕ ਟਰਾਲੀ ਤਾਂ ਦਿੱਤੀ ਲਾ ਸ਼ੈੱਡ ਅੰਦਰ, ਹੁਣ ਦੂਈ ਚੱਲੇ ਆ ਭਰਨ ਤੇ ਜਾਏ ਤੇ ਆਪਾਂ ਬੋਰਡ ਵੀ ਆਪਣਾ ਬਦਲ ਲੈਣਾ ਯਾਰ, ਇਹ ਵੀ ਬਦਲੀਏ। ਤੇ ਆ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਰੱਖੀਂ, ਸਰਬੱਤ ਦਾ ਭਲਾ ਮੰਗਦੇ ਥਾਤੋਂ। ਵਾਹਿਗੁਰੂ। ਲੋ ਵੇ ਵੀਰੋ, ਆਪਾਂ ਚੱਲੇ ਹੁਣ ਤੀਜੀ ਟਰਾਲੀ ਪਾਣ। ਆਹ ਟਰਾਲੀ ਆਪਣੀ ਵਾਲੀ ਖੜ੍ਹੀ ਕਰਤੀ ਆ। ਤੀਜੀ ਟਰਾਲੀ ਆਪਣੇ ਸੱਜਣ ਮਿੱਤਰ ਦੇ ਲੈਣ ਚੱਲੇ ਆ ਕਲਾਮ ਤੋਂ। ਕਹਿੰਦੇ ਮੇਰੇ ਪਿੰਡ ਵਿੱਚ ਵੱਸਦਾ ਰੱਬ ਓਏ, ਆ ਅੱਖੀਂ ਵੇਖ ਲੈ। ਸੱਚੀ ਉਹ ਪਿੰਡਾਂ ਵਿੱਚ ਰੱਬ ਵੱਸਦਾ ਬਾਈ। ਲੋ ਬਈ, ਲੈ ਆਂਦੀ ਆਪਾਂ ਇੱਕ ਹੋਰ ਟਰਾਲੀ ਤੇ ਚਾਹ ਪੀ ਰਹੇ ਆ। ਤੇ ਇੱਕ ਉਹ ਮੁੰਡਾ ਕਹਿੰਦੇ ਆਪਣਾ ਸ਼ਾਗਿਰਦ ਆ ਗਿਆ ਗੋਲੂ। ਗੋਲੂ ਆ ਗਿਆ ਮੇਰੇ ਵੀਰੋ, ਕਹਿੰਦੇ ਗੋਲੂ।
ਆਪਣੀ ਟਰਾਲੀ ਖੜੀ ਆ ਤੇ ਉਹ ਕੰਬਾਈਨ ਚੱਲਦੀ ਆ। ਲੋ ਜੀ, ਕਣਕ ਹੋ ਗਈ ਵੱਢ। ਵਿੱਚ ਚੇਤਾ ਭੁੱਲ ਗਿਆ ਸੀ ਕਿ ਅਸੀਂ ਬਲੌਗ ਬਣਾਉਣੇ ਆ। ਮੱਝਾਂ ਮੁੱਝਾਂ ਨਲਾਉਣ ਲੱਗ ਪਏ ਤੇ ਮਿੱਤਰ ਮੰਡਲ ਆ ਗਈ ਸੀ। ਮੰਨਾ ਸਿੰਘ, ਹੈਪੀ ਬਰਥਡੇ ਟੂ you ਜੀ। ਤੇ ਬਲੌਗ ਦੇ ਨਾਲ ਜੁੜੇ ਰਹੋ ਤੇ ਮੰਨੇ ਨਾਲ ਹੁਣ ਬਰਥਡੇ ਸੈਲੀਬ੍ਰੇਟ ਕਰ ਲਈਏ। ਹੋਰ ਫਿਰ ਮੰਨਿਆ?
ਐਨ ਵਧੀਆ।
ਚੰਗਾ ਜੀ, ਅੱਗੇ ਬਲੌਗ 'ਚ ਫੇਰ ਮਿਲਾਂਗੇ। ਸਤਿ ਸ੍ਰੀ ਅਕਾਲ। ਅੱਗੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆ ਭਾਜੀ ਦੇਖਦੇ ਹੱਸੀ ਜਾਂਦਾ ਸਾਰੇ ਕੰਮ ਦੀ ਨਾ ਤੂੰ ਬਸ ਅੱਗੇ ਤੂੰ ਸਮਝੇ ਗਿਆ।